ਢੋਲੀ ਇੱਕ ਮਿੰਟ ਦਿਓ। ਸਾਡੇ ਇਸ ਨਗਰ ਦੀ ਦੇ ਵਿੱਚ ਸਾਹਮਣੇ ਦੇਖਾਂਗੇ ਸ਼ਰੀਫ ਪਹਿਲਵਾਨ ਜੀ ਕਾਂਜਲੀ ਤੇ ਨਾਲ ਸਨੀ ਪਹਿਲਵਾਨ ਜੀ ਕਾਲਾ ਸਿੰਘ ਹੈ। ਸਿੰਘ ਸਰਦਾਰ ਗੱਭਰੂ ਜੋਤਾ ਪਹਿਲਵਾਨ ਜੀ ਹੈ ਤੇ ਨਾਲ ਬੋਬੀ ਸਰਦਾਰ ਹੈ। ਪਰ ਇਧਰਲੇ ਪਾਸੇ ਸ਼ਰੀਫ ਕਾਂਜਲੀ ਤੇ ਨਾਲ ਬੋਬੀ ਪਹਿਲਵਾਨ ਜੀ, ਔਰ ਦੂਸਰੇ ਪਾਸੇ ਸਨੀ ਪਹਿਲਵਾਨ ਜੀ ਕਾਲਾ ਸਿੰਘ ਹੈ। ਬੋਬੀ ਕਾਲਾ ਸਿੰਘ ਉੱਪਰਲੇ ਪਾਸੇ ਹੈ। ਸਾਡੇ ਸਰਦਾਰ ਵਿਕਰਮ ਸਿੰਘ ਜੀ ਘੁੰਮਣ ਆੜਤੀਆ ਸਾਹਿਬ, ਸਾਡੇ ਸਰਪੰਚ ਸਾਹਿਬ, ਉਹਨਾਂ ਦੇ ਵੱਲੋਂ ਦੀ ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ, ਰਾਜਾ ਖੇਲਾ ਨਵੇਂ ਪਿੰਡ ਵਾਲਾ ਲਿਖਦਾ। ਆਹ ਲਾਈਵ ਚੱਲਦਾ ਪੰਜਾਬੀ ਲਾਈਵ ਟੀਵੀ ਦਾ। ਥੋੜੇ ਜਿਹੇ ਆਪਾਂ ਚਿਹਰੇ ਇੱਧਰਲੇ ਪਾਸੇ ਨੂੰ ਕਵਰ ਕਰ ਲਈ।
ਇੱਕ ਸੈਕਿੰਡ, ਇੱਕ ਸੈਕਿੰਡ।
ਯਾਦ ਕਰੀ ਆਪਾਂ ਜ਼ਰੂਰ ਇੱਕ ਮਿੰਟ ਸਟੇਜ ਤੇ ਜਿਹੜਾ ਖੜ ਜਾਈਏ। ਬਹੁਤ ਵੱਡਾ ਸਤਿਕਾਰ ਸਵਰਗਵਾਸੀ ਸਰਦਾਰ ਤਰਸੇਮ ਸਿੰਘ ਜੀ ਪੰਡਾਲ, ਸਾਡੇ ਹਰਮਨ ਬੋਰਡ ਦੇ ਸੋਨੂ ਸਰਾਫ ਜੀ, ਉਹਨਾਂ ਦਾ ਸਾਰਾ ਪਰਿਵਾਰ ਪੁੱਜਾ ਤੇ ਆਪਾਂ ਇੱਕ ਮਿੰਟ ਲੈਣਾ ਜੀ ਮੌਨ ਵਰਤ ਦੇ ਲਈ। ਦੇਸ਼ ਲਈ ਲੜੇ ਤੁਸੀਂ, ਕਿਉਂ ਬੱਬਰੋ ਫਾਂਸੀਆਂ ਤੇ ਚੜੇ ਤੁਸੀਂ? ਪੁੱਛੋ ਊਧਮ ਸਿੰਘ ਤੇ ਭਗਤ ਸਿੰਘ ਨੂੰ, ਕਿਉਂ ਆਜ਼ਾਦੀ ਦੇਸ਼ ਲਈ ਲੜੇ ਤੁਸੀਂ? ਤੁਹਾਡਾ ਪਤਾ ਨਹੀਂ ਭਾਰਤ ਦੇ ਸ਼ਾਸਕਾਂ ਨੂੰ, ਕੁਰਬਾਨੀ ਅਸਾਂ ਵੀ ਦਿਲਾਂ ਵਿੱਚੋਂ ਭੁਲਾਈ ਹੋਈ ਏ, ਜਾਈਏ ਪਾਕਿਸਤਾਨ ਨੂੰ।
ਰਾਮੂ ਕਰਾਂ ਦੇ ਦੂਸਰੇ ਪਾਸੇ ਵੱਡਾ ਜੱਫਾ ਬਾਹਰ।
ਸਰਪੰਚ ਸਾਹਿਬ ਕਹਿੰਦੇ ਨੇ ਮੇਰੇ ਲਈ ਸਾਰੇ ਹੀਰੇ ਭਾਉ ਮੇਰੀ ਵਾਲੀ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਰ ਗਜਨ ਸਿੰਘ ਜੀ ਆਪਣੇ ਪੋਤੇ ਦੀ ਯਾਦ ਦੇ ਵਿੱਚ ਔਰ ਸਰਦਾਰ ਜੋਗੀ ਸਿੰਘ ਵੀਰ ਜਾਲਵਿੰਦਰ ਸਿੰਘ ਕੈਨੇਡਾ, ਬਿਕਰਮ ਸਿੰਘ ਸਰਪੰਚ ਦੇ ਵੀਰ ਉਹਨਾਂ।
ਦੋਨੇ ਪਰ ਸਾਹਮਣੇ ਕੁਸ਼ਤੀ ਫਿਰ ਤੋਂ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ। ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਬੁਲਟ ਪੁੱਜਾ ਕਹਿੰਦੇ ਉੱਚੇ ਪਿੰਡ ਵਾਲਾ, ਖੀਰਾਂਵਾਲ ਦੀ ਬਦੌਲਤ ਦੁਨੀਆ ਦੇ ਵਿੱਚ ਵੱਡਾ ਪ੍ਰਸਿੱਧ ਹੋਇਆ ਹਰਮਨ ਬੁਲਟ। ਔਰ ਉਹਨਾਂ ਦੇ ਬਾਪੂ ਜੀ, ਉਹਨਾਂ ਦੇ ਦਾਦਾ ਜੀ ਜਿਹੜੇ ਸਵਰਗਵਾਸੀ ਸਰਦਾਰ ਤਰਸੇਮ ਸਿੰਘ ਜੀ ਪੰਡਾਲ ਸਾਡੇ ਦਰਮਿਆਨ ਨਹੀਂ ਰਿਹਾ, ਇੱਕ ਉਹਨਾਂ ਲਈ ਵੱਡਾ ਕਹਿੰਦੇ ਮਾਣ ਤੁਸੀਂ ਦਿੱਤਾ ਨਗਰ ਦੀਆਂ ਸਾਰੀਆਂ ਸ਼ਖਸੀਅਤਾਂ ਨੇ। ਸਵਰਗਵਾਸੀ ਵਿਸ਼ਾਲ ਸੋਨੂ ਸਰਾਫ ਸਾਹਿਬ, ਉਹਨਾਂ ਨੂੰ ਬਹੁਤ ਵੱਡਾ ਪਿਆਰ ਦਿੱਤਾ ਤੇ ਸਵਰਗਵਾਸੀ ਉੱਤਮਵੀਰ ਸਿੰਘ ਜੀ ਪਹਿਲਵਾਨ, ਜਿਹਦੀ ਯਾਦ ਦੇ ਵਿੱਚ ਇਹ ਕੁਸ਼ਤੀ ਚੱਲ ਰਹੀ ਹੈ ਅੱਜ, ਕਹਿੰਦੇ ਤਿੰਨ ਸ਼ਖਸੀਅਤਾਂ ਨੂੰ ਤੁਸੀਂ ਬਹੁਤ ਵੱਡਾ।
ਹਾਂਜੀ, ਸਾਡੇ ਸਵਰਗੀ ਦਾਦਾ ਜੀ ਮਿਰਚੀ ਰਾਮ ਜੀ ਪਹਿਲਵਾਨ ਵੱਲੋਂ ਹੁੰਦੀ ਆ। ਇਹ ਅਸੀਂ ਆਪ ਜੋ ਬੱਚੇ ਦੀ ਕੁਸ਼ਤੀ ਆ, ਇਹ ਅਸੀਂ ਸਾਰੇ ਆਪ ਹੀ ਆਏ, ਸਾਰੇ ਭਰਾ ਭਤੀਜੇ ਅਸੀਂ ਪੈਸੇ ਦਿੰਦੇ ਆ। ਇਹ ਮੇਰੇ ਭਤੀਜਾ ਸਾਹਿਬ ਆ, ਮੇਰੇ ਭਤੀਜੇ ਦੇ ਮੁੰਡਾ ਪੋਤਾ ਸਾਡਾ, ਇਹ ਮੇਰੇ ਵੱਡੇ ਭਾਈ ਸਾਹਿਬ ਆ, ਉਹ ਮੇਰੇ ਛੋਟੇ ਭਾਈ ਸਾਹਿਬ ਆ, ਉਹ ਸਾਡਾ ਪੋਤਾ। ਇਹ ਅਸੀਂ ਸਾਰੇ ਰਾਮ ਜੀ ਦੇ ਪਰਿਵਾਰ ਵਿੱਚੋਂ ਆ। ਇਹ ਸਾਡੇ ਪਿੰਡ ਦੇ ਵਾਸੀ ਆ। ਅਸੀਂ ਆਪਣੇ ਦਾਦਾ ਜੀ ਯਾਦ ਦੇ ਵਿੱਚ ਇਹ ਹਰ ਸਾਲ ਕੁਸ਼ਤੀ ਕਰਾਉਂਦੇ ਆ।
ਬੱਚਿਆਂ ਨੂੰ
ਬੱਚਿਆਂ ਦੇ ਗਿਣਿਆਂ ਦੇ ਇਸ ਪਾਸੇ ਆਪ ਬੱਚੇ ਹੁਣ ਸ਼ਹਿਰ ਜੰਮੇ ਆ, ਨਹੀਂ ਆਉਂਦੇ ਇਸ ਪਾਸੇ।
ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਆ, ਇਹ ਸਾਡੇ ਭਰਾਵਾਂ ਦਾ ਪੂਰਾ ਸਹਿਯੋਗ ਆ। ਤੇ ਅਸੀਂ ਪਿੰਡ ਵਾਸੀਆਂ ਦਾ ਦੇਣਾ ਨਹੀਂ ਦੇ ਸਕਦੇ, ਜਿਹੜੇ ਸਾਡੇ ਬਾਬਾ ਜੀ ਯਾਦ ਤੇ ਮੇਲਾ ਕਰਾਉਂਦੇ ਆ। Thank you.
ਬੱਤੀਆਂ ਨੂੰ ਛਾਂ ਮਿਲਦੀ ਹੈ ਰੋਜ਼ ਤੱਤੀਆਂ ਨੂੰ, ਲੋ ਮਿਲਦੀ ਹੈ ਦੀਵੇ ਦੀਆਂ ਬੱਤੀਆਂ ਨੂੰ, ਚਾਨਣ ਮਿਲਦਾ ਹੈ ਰਾਤਾਂ ਨੂੰ ਤੇ ਕਰਮ ਦੀ ਨਾਲ ਸੂਰਜ ਮਿਲਦਾ ਹੈ ਪ੍ਰਭਾਤਾਂ ਨੂੰ।
ਕੀ ਕਹਿਣਾ ਚਾਹੋਗੇ ਅੱਜ ਦੀ ਛਿੰਝ ਦੇ ਬਾਰੇ?
ਹਰ ਚੀਜ਼ ਦਾ ਟਾਈਮ ਹੈ, ਟਾਈਮ ਦੇ ਲਿਹਾਜ਼ ਨਾਲ ਵੱਡੀਆਂ ਕੁਸ਼ਤੀਆਂ ਦੀ ਸ਼ੁਰੂਆਤ ਹੋਈ। ਸਾਹਮਣੇ ਦੇਖਾਂਗੇ ਫੁੱਲਾਂ ਵਾਲੀ ਮੈਚ, ਵੱਡਾ ਜੱਸਾ ਬਾਹਰ ਵਾਲੀ ਹੈ ਤੇ ਨਾਲ ਕਹਿੰਦੇ ਸਾਹਮਣੇ ਦੇਖਾਂਗੇ ਇਸ ਵੇਲੇ ਆਰਸੀਐਫ ਅਖਾੜੇ ਦੇ ਵਿੱਚ ਵੱਡੀ ਮਿਹਨਤ ਕਰਦਾ ਹੈ, ਇਹ ਹੈ ਤਾਜ ਪਹਿਲਵਾਨ ਜੀ ਰੌਣੀ ਵਾਲਾ, ਜਿਹਦੇ ਦਰਮਿਆਨ ਬੜੇ ਟਾਪ ਦੀ ਕੁਸ਼ਤੀ ਚੱਲ ਰਹੀ ਹੈ।
ਠੀਕ ਹੈ, ਤੁਹਾਡੀ ਫੈਮਿਲੀ ਵੱਲੋਂ ਇਹ ਕਰਵਾ ਰਹੇ, ਸਪੋਰਟ ਕਰਵਾ ਰਹੇ?
ਲਵਪ੍ਰੀਤ ਪਹਿਲਵਾਨ ਜੀ ਗੁਆਂਢੀ ਪਿੰਡ ਹੈ ਸਾਡੇ ਦਰਮਿਆਨ ਪੁੱਜਿਆ, ਖੰਨੇ ਲਈ ਬਹੁਤ ਤਗੜੀ ਭਲਵਾਨੀ ਕੀਤੀ ਹੈ ਤੇ ਮੇਵਾ ਸਿੰਘ ਵਾਲਾ ਪਿੰਡ ਹੈ। ਤੇ ਮੈਂ ਬੇਨਤੀ ਕਰਾਂ ਲੱਕੀ ਪਹਿਲਵਾਨ ਜੀ ਕੁਹਾਲੀ ਆਓ ਭੱਜ ਕੇ ਵਿੱਚ, ਸੌਰੀ ਮੁਕੇਸ਼ ਪਹਿਲਵਾਨ ਜੀ ਕੁਹਾਲੀ ਆਓ ਭੱਜ ਕੇ ਵਿੱਚ ਪਾਵਲ ਮੁੜ ਅੱਜ ਦੀ ਸਿਰੇ ਦੀ ਕੁਸ਼ਤੀ ਦੇ ਨਾਲ ਆਪਾਂ ਜੁੜਨਾ ਹੈ।
ਠੀਕ ਹੈ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਕਿ ਬੇਸ਼ੱਕ ਸਾਡੀ ਪਹਿਚਾਣ ਬਾਪੂ ਦੇ ਨਾਮ ਕਰਕੇ, ਸਵਰਗਾਂ ਤੋਂ ਸੋਹਣਾ ਘਰ ਲੱਗਦਾ ਏ ਮਾਂ ਦੇ ਕਰਕੇ, ਦੁੱਖ ਦੇ ਵੇਲੇ ਕਿਤੇ ਉਦਾਸੀ ਆਵੇ ਤਾਂ ਥਾਪੀ ਦੇ ਕੇ ਕਿੱਦੜੋਂ ਸ਼ੇਰ ਬਣਾ ਦੇਵੇ ਮਾਂ, ਜੋ ਵੀ ਅੱਜ ਮਾਂ ਦੇ ਮੋਢੇ ਬਾਂਹ ਦੇ ਕਰਕੇ ਸਵਰਗਾਂ ਤੋਂ ਸੋਹਣਾ ਘਰ ਲੱਗਦਾ ਏ ਮਾਂ ਦੇ ਕਰਕੇ।
ਠੀਕ ਹੈ ਜੀ, thank you.
ਵੱਲੋਂ ਬਖਸ਼ੀ ਫਤਿਹ ਸਾਂਝੀ ਕਰੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਕਿ ਆ ਛਿੰਝ ਤੇ ਕਬੱਡੀ ਮੁਕਾਬਲਾ ਕਰਾਇਆ ਜਾ ਰਿਹਾ?
ਸਾਡੇ ਪਿੰਡ ਦਾ ਨਾਮ ਉੱਚਾ ਪਿੰਡ ਹੈ ਜੀ। ਸਾਡੇ ਬਜ਼ੁਰਗਾਂ ਨੇ ਜੋ ਛਿੰਝ ਸ਼ੁਰੂ ਕੀਤੀ ਸੀ, ਉਹ ਅੱਜ ਇਕਵੰਜਵੇਂ ਸਾਲ ਵਿੱਚ ਪਹੁੰਚ ਗਈ ਆ। ਸਾਨੂੰ ਬੜਾ ਮਾਣ ਆ। ਕੁਝ ਮੇਲੇ ਕੁਝ ਸਾਲਾਂ ਵਿੱਚ ਹੋ ਕੇ ਬੰਦ ਹੋ ਜਾਂਦੇ ਆ, ਪਰ ਮੱਲ ਅਖਾੜੇ ਆਪ ਗੁਰੂ ਸਾਹਿਬ ਨੇ ਸ਼ੁਰੂ ਕੀਤੇ, ਸ੍ਰੀ ਗੁਰੂ ਅੰਗਦ ਦੇਵ ਜੀ ਨੇ, ਉਹਨਾਂ ਦੀ ਬੜੀ ਕਿਰਪਾ ਹੈ। ਅੱਜ ਅਸੀਂ ਇਕਵੰਜਵਾਂ ਛਿੰਝ ਮੇਲਾ ਕਰਵਾ ਰਹੇ ਹਾਂ।
ਸਭ ਤੋਂ ਸਭ ਤੋਂ ਸਭ ਤੋਂ ਪਹਿਲਾਂ ਛਿੰਝ ਦੀ ਤੁਹਾਨੂੰ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ?
ਖੁਸ਼ੀ ਬੜੀ ਹੁੰਦੀ ਹੈ ਜੀ ਜਦੋਂ ਕੋਈ ਚੰਗਾ ਕੰਮ ਕਰੀਏ। ਨਾਲੇ ਗੁਰੂ ਮਹਾਰਾਜ ਨੇ ਸਾਨੂੰ ਇਹੀ ਸਿਖਾਇਆ, ਮਨੁੱਖਤਾ ਤੇ ਕਮਜ਼ੋਰੀ ਦਾ ਕੋਈ ਮੇਲ ਨਹੀਂ। ਇਸ ਲਈ ਉਹਨਾਂ ਨੇ ਨੌਜਵਾਨਾਂ ਨੂੰ ਤੰਦਰੁਸਤ ਰਹਿਣ ਲਈ ਛਿੰਝਾਂ ਅਖਾੜੇ ਚਲਵਾਏ ਤੇ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਬੱਡੀ ਖਿਡਾਰੀ ਤੇ ਹੁਣ ਬਹੁਤ ਹੋ ਗਏ ਆ ਤੇ ਸਾਡੇ ਪਿੰਡ ਦਾ ਅਜੇ ਕੋਈ ਪਹਿਲਵਾਨ ਤਕੜਾ ਨਹੀਂ ਪੈਦਾ ਹੋਇਆ।
ਠੀਕ ਹੈ,
ਅਸੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡੋਂ ਵੀ ਕੋਈ ਪਹਿਲਵਾਨ ਹੋਵੇ, ਕਿਉਂਕਿ ਇੰਨੀ ਪੁਰਾਣੀ ਛਿੰਝ ਹੈ ਤੇ ਪਹਿਲਵਾਨ ਨਹੀਂ ਕੋਈ ਵੀ, ਸਾਨੂੰ ਬੜੀ ਕਮੀ ਮਹਿਸੂਸ ਹੁੰਦੀ ਹੈ।
ਠੀਕ ਹੈ, ਪਰ ਠੀਕ ਹੈ, ਪ੍ਰਾਈਜ਼ ਵਗੈਰਾ ਵੀ ਦੱਸ ਦਿਓ।
ਪ੍ਰਾਈਜ਼ ਬਹੁਤ ਵੱਡੇ ਤਗੜੇ ਰੱਖੇ ਆ। ਪਹਿਲੀਆਂ ਦੋ ਕੁਸ਼ਤੀਆਂ ਦੇ ਤਿੰਨ ਲੱਖ ਰੁਪਏ ਦੇ ਕਰੀਬ ਪ੍ਰਾਈਜ਼ ਆ, ਹੋਰ ਛੋਟੀਆਂ ਕੁਸ਼ਤੀਆਂ ਦੇ। ਕਬੱਡੀ ਦਾ ਸ਼ੋਅ ਮੈਚ ਆ ਦੋ, ਉਹਦਾ ਦੋ ਲੱਖ ਰੁਪਈਆ ਪ੍ਰਾਈਜ਼ ਆ।
ਠੀਕ ਹੈ,
ਸਾਨੂੰ ਇਲਾਕਾ ਨਿਵਾਸੀਆਂ ਦਾ, ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਹੈ।
ਸਾਡੇ ਚੈਨਲ ਰਾਹੀਂ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਆਪਾਂ ਪੜ੍ਹਾਈ ਵੱਲ ਬਹੁਤ ਜ਼ਿਆਦਾ ਲਾਉਂਦੇ, ਵਧੀਆ ਗੱਲ ਆ, ਪਰ ਉਹਨਾਂ ਨੂੰ ਸਰੀਰਕ ਤੌਰ ਤੇ ਤਗੜਾ ਕਰਨ ਲਈ ਕੋਈ ਹਾਕੀ ਖੇਡੇ, ਕੋਈ ਫੁੱਟਬਾਲ ਖੇਡੇ। ਨਹੀਂ ਤੇ ਉਹ ਮੋਬਾਈਲਾਂ ਵਿੱਚ ਵੜਨਗੇ ਤੇ ਆਪਣੀ ਜ਼ਿੰਦਗੀ ਖਰਾਬ ਕਰਨਗੇ। ਵੱਧ ਤੋਂ ਵੱਧ ਗਰਾਊਂਡਾਂ ਵਿੱਚ ਗੁਜ਼ਾਰਨਗੇ, ਚੰਗੀ ਖੁਰਾਕ ਖਾਣਗੇ ਤੇ ਇੱਕ ਚੰਗੇ ਭਾਰਤ ਦੇ ਨਾਗਰਿਕ ਸਿੱਧ ਹੋਣਗੇ।
ਐਨ ਆਰ I ਵੀਰਾਂ ਦੇ ਗਰਾਊਂਡ ਤੇ ਕਿੰਨਾ ਕੁ ਸਹਿਯੋਗ?
ਸਾਰੀ ਮੈਂ ਖੁਦ ਇਸ ਵਾਰ ਸੇਵਾ ਮੈਨੂੰ ਨਗਰ ਨੇ ਦਿੱਤੀ ਹੈ ਜੀ। ਨਗਰ ਨਿਵਾਸੀਆਂ ਨੇ ਵੱਧ ਚੜ੍ਹ ਕੇ ਉਗਰਾਹੀਆਂ ਤੇ ਜੱਫੇ ਦਿੱਤੇ। N R N R I ਵੀਰਾਂ ਦਾ ਤੇ ਹਰ ਹਮੇਸ਼ਾ ਦੀ ਤਰ੍ਹਾਂ ਬਹੁਤ ਜ਼ਿਆਦਾ ਸਹਿਯੋਗ ਹੈ।
ਠੀਕ ਠੀਕ ਹੈ ਸਰ, ਬਹੁਤ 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 ਮਿਹਰਬਾਨੀ ਸਰ।
ਬਹੁਤ ਬਹੁਤ ਧੰਨਵਾਦ।